ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਪਤੀ ਪਤਨੀ ਦੁਕਾਨ ਬੰਦ ਕਰਨ ਤੋਂ ਬਾਅਦ ਘਰ ਵਾਪਸ ਜਾ ਰਹੇ ਸਨ, ਪਰ ਰਸਤੇ ਦੇ ਵਿੱਚ ਉਹਨਾਂ ਨੂੰ ਨਹੀਂ ਪਤਾ ਸੀ ਕਿ ਆਰੋਪੀ ਡੰਡੇ ਅਤੇ ਸੋਟੇ ਲੈ ਕੇ ਖੜੇ ਨੇ। ਜਦੋਂ ਪਤੀ ਪਤਨੀ ਘਰ ਵਾਪਸ ਜਾ ਰਹੇ ਸਨ ਤੇ ਜਦੋਂ ਧਰਮਸ਼ਾਲਾ ਦੇ ਕੋਲ ਪਹੁੰਚੇ ਤਾਂ ਆਰੋਪੀਆਂ ਨੇ ਉਸ ਜਸਪਾਲ ਸਿੰਘ ਤੇ ਵਾਰ ਕਰ ਦਿੱਤਾ। ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਪਤਨੀ ਦੇ ਸਾਹਮਣੇ ਆਰੋਪੀਆਂ ਨੇ ਵਾਰ ਕੀਤਾ। ਆਰੋਪੀਆਂ ਨੇ ਵਾਰ ਕਰਨ ਤੋਂ ਬਾਅਦ ਜਸਪਾਲ ਸਿੰਘ ਦੀ ਹਾਲਤ ਨੂੰ ਦੇਖਦੇ ਹੋਏ ਰਜਿੰਦਰਾ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸਨੇ ਦਮ ਤੋੜ ਦਿੱਤਾ। ਉਸ ਤੋਂ ਬਾਅਦ ਉਸ ਦੀ ਹੱਤਿਆ ਦੇ ਮਾਮਲੇ ਵਿੱਚ, ਜਸਪਾਲ ਸਿੰਘ ਦੀ ਹੱਤਿਆ ਦੇ ਮਾਮਲੇ ਵਿੱਚ ਪਿੰਡ ਦੇ ਇੱਕ ਮਹਿਲਾ ਸਮੇਤ ਕਰੀਬ-ਕਰੀਬ 10 ਆਰੋਪੀਆਂ ਦੇ ਖਿਲਾਫ ਹੱਤਿਆ ਤੋਂ ਇਲਾਵਾ ਹੋਰ ਧਾਰਾਵਾਂ ਦੇ ਤਹਿਤ ਕੇਸ ਦਰਜ ਕਰਨ ਤੋਂ ਬਾਅਦ ਸ਼ੰਭੂ ਪੁਲਿਸ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਦੱਸਿਆ ਜਾਂਦਾ ਕਿ ਉਹ ਪੁਰਾਣੀ ਰੰਜਿਸ਼ ਸੀ। ਇਸ ਪੁਰਾਣੀ ਰੰਜਿਸ਼ ਦੇ ਕਰਕੇ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੋਸਤੋ, ਜੋ ਸ਼ੰਭੂ ਥਾਣੇ ਦੇ ਵਿੱਚ FIR ਦੇ ਵਿੱਚ ਜੋ ਕੰਪਲੇਂਟ ਦਰਜ ਕਰਵਾਈ ਗਈ, ਪ੍ਰੇਮ ਕੁਮਾਰੀ ਨੇ ਦੱਸਿਆ ਕਿ ਉਹ 22 ਨਵੰਬਰ ਦੀ ਦੇਰ ਸ਼ਾਮ ਲਗਭਗ 7:30 ਵਜੇ ਆਪਣੇ ਪਤੀ ਜਸਪਾਲ ਸਿੰਘ ਦੇ ਨਾਲ ਆਪਣੇ ਕਿਰਾਣੇ ਦੀ ਦੁਕਾਨ ਬੰਦ ਕਰਨ ਤੋਂ ਬਾਅਦ ਘਰ ਵਾਪਸ ਜਾ ਰਹੇ ਸਨ। ਜਦੋਂ ਧਰਮਸ਼ਾਲਾ ਦੇ ਕੋਲ ਪਹੁੰਚੇ, ਦੇਖਿਆ ਕਿ ਆਰੋਪੀ ਖੜੇ ਹਨ, ਜਿਨ੍ਹਾਂ ਦੇ ਕੋਲ ਡੰਡੇ ਅਤੇ ਸੋਟੇ ਹਨ। ਸਭ ਤੋਂ ਪਹਿਲੇ ਵਾਰ ਲਖਵਿੰਦਰ ਸਿੰਘ ਨੇ ਕੀਤਾ, ਆਪਣੇ ਜਿਹੜਾ ਉਹਦੇ ਲੱਕੜ ਦਾ ਦਸਤਾ ਫੜਿਆ ਹੋਇਆ ਸੀ, ਉਸ ਦੇ ਨਾਲ ਉਸ ਨੇ ਜਸਪਾਲ ਸਿੰਘ ਦੇ ਵਾਰ ਕੀਤਾ। ਉਸ ਤੋਂ ਬਾਅਦ ਦੂਜਾ ਵਾਰ ਅਮਨ ਕੁਮਾਰ ਨੇ ਕਰ ਦਿੱਤਾ, ਉਸ ਨੇ ਵੀ ਸਿਰ ਤੇ ਵਾਰ ਕਰ ਦਿੱਤਾ। ਇਸ ਤੋਂ ਬਾਅਦ ਜ਼ਖਮੀ ਹੋ ਕੇ ਜਸਪਾਲ ਸਿੰਘ ਜ਼ਮੀਨ ਉੱਪਰ ਗਿਰ ਗਿਆ। ਇਤਨਾ ਹੀ ਨਹੀਂ, ਆਰੋਪੀਆਂ ਵੱਲੋਂ ਉਸ ਤੋਂ ਬਾਅਦ ਵੀ ਡੰਡੇ ਅਤੇ ਸੋਟਿਆਂ ਦੇ ਨਾਲ ਉਹਦੀ ਕੁੱਟਮਾਰ ਕੀਤੀ ਗਈ। ਕੁੱਟਮਾਰ ਕੀਤੀ ਗਈ, ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਗਿਆ। ਉਸ ਦੀ ਹਾਲਤ ਇਤਨੀ ਗੰਭੀਰ ਸੀ, ਉਹਦੀ ਹਾਲਤ ਨੂੰ ਗੰਭੀਰਤਾ ਨੂੰ ਦੇਖਦੇ ਹੋਏ ਇਲਾਜ ਵਾਸਤੇ ਰਜਿੰਦਰਾ ਹਸਪਤਾਲ ਪਟਿਆਲਾ ਦਾਖਲ ਕਰਵਾਇਆ ਗਿਆ। ਇਤਨਾ ਨਹੀਂ, ਆਰੋਪੀ ਜਾਨ ਤੋਂ ਮਾਰਨ ਦੀ ਧਮਕੀਆਂ ਦਿੰਦੇ ਹੋਏ ਉੱਥੋਂ ਮੌਕੇ ਤੋਂ ਫਰਾਰ ਹੋ ਗਏ ਸਨ। ਜਸਪਾਲ ਸਿੰਘ ਨੇ ਇਲਾਜ ਦੌਰਾਨ ਦਮ ਤੋੜ ਦਿੱਤਾ। ਉਸ ਤੋਂ ਬਾਅਦ ਪੁਲਿਸ ਵੱਲੋਂ ਪਿੰਡ ਦੇ ਜਿਹੜੇ ਲਗਭਗ 10 ਵਿਅਕਤੀ ਲਖਵਿੰਦਰ ਸਿੰਘ, ਅਮਨ ਕੁਮਾਰ, ਸੋਹਨ ਲਾਲ, ਨਰੇਸ਼ ਕੁਮਾਰ, ਫੂਲਾ ਰਾਮ, ਗੌਰਵ, ਮਹਿਲਾ, ਛਿੰਦਰ ਸਮੇਤ ਤਿੰਨ ਅਗਿਆਤ ਲੋਕਾਂ ਦੇ ਖਿਲਾਫ ਹੱਤਿਆ ਤੋਂ ਇਲਾਵਾ ਹੋਰ ਧਾਰਾਵਾਂ ਤਹਿਤ ਕੇਸ ਦਰਜ ਕਰਨ ਤੋਂ ਬਾਅਦ ਕਾਰਵਾਈ ਸ਼ੁਰੂ ਕਰ ਦਿੱਤੀ। ਦੋਸਤੋ, ਦੱਸਿਆ ਜਾਂਦਾ ਹੈ ਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ। ਪੁਲਿਸ ਦਾ ਕਹਿਣਾ ਹੈ ਕਿ ਮਾਮਲਾ ਹੱਤਿਆ ਦਾ ਦਰਜ ਕਰਨ ਤੋਂ ਬਾਅਦ ਆਰੋਪੀਆਂ ਨੂੰ ਫੜਨ ਦੇ ਲਈ ਕੋਸ਼ਿਸ਼ ਜਾਰੀ ਨੇ। ਫਿਲਹਾਲ ਕੋਈ ਵੀ ਆਰੋਪੀ ਪੁਲਿਸ ਦੇ ਹੱਥੇ ਨਹੀਂ ਚੜ੍ਹਿਆ, ਸਾਰੇ ਆਰੋਪੀ ਪੁਲਿਸ ਦੀ ਪਕੜ ਤੋਂ ਬਾਹਰ ਨੇ। ਦੋਸਤੋ, ਇਸ ਤਰ੍ਹਾਂ ਕਿਹਾ ਜਾ ਸਕਦਾ ਹੈ, ਇੱਕ ਛੋਟੀ ਜਿਹੀ ਰੰਜਿਸ਼, ਇੱਕ ਛੋਟੀ ਜਿਹੀ ਗੱਲ ਨੇ ਇੱਕ ਵਿਅਕਤੀ ਦੀ ਜਾਨ ਲੈ ਲਈ। ਦੋਸਤੋ, ਅੱਜ ਦੇ ਟਾਈਮ ਦੇ ਉੱਤੇ ਵੀ ਦੱਸਿਆ ਜਾ ਰਿਹਾ ਜਿਹੜਾ ਗੁੱਸਾ, ਥੋੜ੍ਹਾ ਜਿਹਾ ਗੁੱਸਾ ਦੇ ਕਈ ਵਾਰ ਗੰਭੀਰ ਪਰਿਣਾਮ ਦੇਖਣ ਨੂੰ ਮਿਲਦੇ ਨੇ।
ਦੋਸਤੋ, ਹੁਣ ਦੇਖਦੇ ਹਾਂ ਕਿ ਜਿਨ੍ਹਾਂ ਆਰੋਪੀਆਂ ਦੇ ਖਿਲਾਫ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ, ਉਹ ਆਰੋਪੀ ਪੁਲਿਸ ਵੱਲੋਂ ਕਦੋਂ ਫੜੇ ਜਾਂਦੇ ਨੇ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।